ਜੇ ਸੱਤ ਸੌ ਰੁਪਏ ਦਿਹਾੜੀ ਕਰ ਲਈ ਤਾਂ ਉਹਦੇ ਵਿੱਚ ਪੰਜ ਸੌ ਹੀ ਦੇਣਾ।
ਅਗਲਾ ਕਹਿੰਦਾ ਯਾਰ ਜਵਾਨ ਮੁੰਡਾ ਚਾਹੀਦਾ, ਹੁਣ ਬੁੱਢੇ ਬੰਦੇ ਨੂੰ ਕੌਣ ਖੜਦਾ? ਸ਼ੌਂਕ ਕਿਹੜੇ ਜੀ, ਮੈਂ ਤੁਹਾਨੂੰ ਦੱਸਿਆ ਜੀ, ਰੋਟੀ ਵੀ ਨਹੀਂ ਚੱਲਦੀ ਜੀ ਪੂਰੀ, ਸ਼ੌਂਕ ਕਿਹੜੇ ਕਰ ਲੂਗਾ ਪੂਰੇ ਜੀ।
ਅੱਠ ਘੰਟੇ ਲਵਾ ਕੇ ਗਰਮੀ ਦੇ ਵਿੱਚ ਉਹ ਵੀ ਕਹਿ ਦਿੰਦੇ ਨੇ ਯਾਰ ਕੱਲ੍ਹ ਨੂੰ ਲੈ ਜੀ, ਪਰਸੋਂ ਲੈ ਜੀ। ਜੇ ਅਗਲਾ ਕਹਿੰਦਾ ਤੇ ਫਿਰ ਝਗੜਾ ਹੋ ਜਾਂਦਾ।
ਸੌ ਦੋ ਸੌ ਰੁਪਇਆ ਲੈ ਲੈ, ਪੰਜ ਸੌ ਦਾ ਕੰਮ ਆ, ਦੋ ਸੌ ਰੁਪਇਆ, ਡੇਢ ਦੋ ਸੌ ਰੁਪਇਆ ਮਸੋਂ ਉਹ ਕਰਦੇ ਨੇ।
ਕਹਿੰਦਾ ਯਾਰ ਘੰਟਾ ਹੋਰ ਲਾ ਦੀ, ਕਿਉਂਕਿ ਉਹਦਾ ਕਿਹੜਾ ਕੁਛ ਕੱਸਣਾ ਵੀ ਆਪਾਂ ਤੀਜੀ ਮੰਜ਼ਿਲ ਦੇ ਉੱਤੇ ਵੀਹ ਇੱਟਾਂ ਚੱਕ ਕੇ ਲਿਜਾ ਰਹੇ ਹਾਂ, ਸਾਰੀ ਦਿਹਾੜੀ ਬੱਸ ਹੋ ਜਾਂਦੀ ਆ। ਇੱਕ ਦਿਨ ਕੰਮ ਲਾ ਲਏ, ਚਾਰ ਦਿਨ ਫਿਰ ਵਿਹਲੀ।
ਸਾਡੇ ਘਰ ਦੀ ਤਾਂ ਦੇਖ ਦੇਖ ਕੇ ਆਏ ਆ।
ਸਤਿ ਸ਼੍ਰੀ ਅਕਾਲ ਜੀ। ਪਤਾ ਕੀ ਹੈ, ਖਰਚੇ ਬਹੁਤ ਨੇ ਮਜ਼ਦੂਰ ਨੂੰ। ਕੀ ਹੈ, ਮੁੰਡਾ ਪਲੱਸ ਟੂ ਆ, ਕੋਈ ਬੀ ਏ ਆ, ਸਿਰਫ ਦਿਹਾੜੀ ਕਰਨੀ ਪਈ ਆ ਮਜਬੂਰੀ ਦੇ ਵਿੱਚ, ਕਿਉਂਕਿ ਜਦੋਂ ਘਰ ਦਾ ਗੁਜ਼ਾਰਾ ਚਲਾਉਣਾ ਫਿਰ ਕਰਨਾ ਹੀ ਪਏਗਾ ਕੰਮ। ਹੁਣ ਘੱਟ ਤੋਂ ਘੱਟ ਹਜ਼ਾਰ ਰੁਪਈਆ ਦਿਹਾੜੀ ਹੋਣੀ ਚਾਹੀਦੀ ਆ ਮਜ਼ਦੂਰ ਦੀ, ਇਹ ਦਿੰਦੇ ਨੇ ਪੰਜ ਸੌ ਰੁਪਈਆ। ਅੱਠ ਘੰਟੇ ਲਵਾ ਕੇ ਗਰਮੀ ਦੇ ਵਿੱਚ ਉਹ ਵੀ ਕਹਿ ਦਿੰਦੇ ਨੇ ਯਾਰ ਕੱਲ੍ਹ ਨੂੰ ਲੈ ਜੀ, ਪਰਸੋਂ ਲੈ ਜੀ। ਜੇ ਅਗਲਾ ਕਹਿੰਦਾ ਤੇ ਫਿਰ ਝਗੜਾ ਹੋ ਜਾਂਦਾ। ਇਹੀ ਕੰਮ ਆ ਹਰ ਦਾ। ਪੋਲੀਟਿਕ ਲਾ ਲਾ, ਕੋਈ ਵੀ ਆਉਂਦਾ, ਹਰੇਕ ਬੰਦਾ ਆਉਂਦਾ, ਰਿਪੋਰਟਰ ਵੀ ਆਉਂਦੇ, ਪਰ ਸੁਣਦਾ ਕਿਸੇ ਗਰੀਬ ਦੀ ਆਵਾਜ਼ ਨਹੀਂ ਹੈਗਾ। ਠੀਕ ਆ, ਆਵਾਜ਼ ਵੀ ਸੱਚਾਈ ਬੋਲਦਾ, ਜੇ ਅਗਲਾ ਕਹਿੰਦਾ ਪਾਗਲ ਆ ਯਾਰ, ਇਹ ਨਸ਼ਾ ਕਰਦਾ।
labour labour ਬਿਨਾਂ ਬਾਈ ਕੋਈ ਵੀ ਕੰਮ ਪੂਰਾ ਨਹੀਂ ਹੋ ਸਕਦਾ ਗਾ।
ਨਹੀਂ ਹੁੰਦਾ ਜੀ ਭਾਜੀ, ਨਹੀਂ ਹੁੰਦਾ। labour ਬਗੈਰ ਕੋਈ ਕੰਮ ਨਹੀਂ ਪੂਰਾ ਹੁੰਦਾ। ਹੱਕ ਮਿਲਣਾ ਚਾਹੀਦਾ, ਕੰਮ ਕਰਕੇ ਦੇ ਰਿਹਾ ਬੰਦਾ, ਉਹਦਾ ਹੱਕ ਨਹੀਂ ਮਿਲਿਆ ਹੈਗਾ ਫਿਰ ਉਹਦਾ ਹੱਕ ਮਿਲ ਰਿਹਾ, ਹੱਕ ਜ਼ਰੂਰੀ ਮਿਲਣਾ ਚਾਹੀਦਾ। ਸਰਕਾਰ ਮਜ਼ਦੂਰਾਂ ਬਾਰੇ ਤਾਂ ਸੋਚਦੀ ਨਹੀਂ ਹੈਗੀ। ਸਰਕਾਰੀ ਜੋਬਾਂ ਨੇ ਉਹਨਾਂ ਨੂੰ ਵੀ, ਜਿਹਦੀ ਦਸ ਲੱਖ ਦੀ ਗੱਡੀ ਉਹ ਪੰਜ ਸੌ ਵੀ ਨਹੀਂ ਦਿੰਦਾ ਹੈਗਾ ਕਈ ਵਾਰੀ, ਕਿਉਂਕਿ ਉਹ ਦਸ ਲੱਖ ਰੁਪਇਆ ਗਲਤ ਕੰਮਾਂ ਦੇ ਵਿੱਚ ਯੂਜ਼ ਕਰ ਦੂਗਾ, ਪੰਜ ਚਾਰ ਲੱਖ ਰੁਪਇਆ, ਪਰ ਉਹ ਕਿਸੇ ਦਾ ਜਿਹੜਾ ਦਾਨ ਆ, ਦਾਨ ਤਾਂ ਕਿਉਂ ਹੱਕ ਵੀ ਨਹੀਂ ਦੇ ਰਿਹਾ ਹੈਗਾ।
ਹਾਂ
ਜੇ ਸੱਤ ਸੌ ਰੁਪਇਆ ਦਿਹਾੜੀ ਕਰ ਲਈ ਤਾਂ ਉਹਦੇ ਵਿੱਚ ਪੰਜ ਸੌ ਹੀ ਦੇਣਾ।
ਹਾਂ
ਝੂਠ ਤੂਫਾਨ ਚੱਲਦਾ ਸਾਰਾ, ਕੰਮ ਕਰਕੇ ਦੇ ਰਿਹਾ ਜਿਹੜਾ ਬੰਦਾ, ਟਾਈਮ ਸਿਰ ਜਾਂਦਾ, ਟਾਈਮ ਸਿਰ ਹਟਣ ਦਾ ਟਾਈਮ ਵੀ ਨਹੀਂ ਕੋਈ ਕਹਿੰਦਾ ਯਾਰ ਘੰਟਾ ਹੋਰ ਲਾ ਦੀ, ਕਿਉਂਕਿ ਉਹਦਾ ਕਿਹੜਾ ਕੁਛ ਕੱਸਣਾ ਵੀ ਆਪਾਂ ਤੀਜੀ ਮੰਜ਼ਿਲ ਦੇ ਉੱਤੇ ਵੀਹ ਇੱਟਾਂ ਚੱਕ ਕੇ ਲਿਜਾ ਰਹੇ ਹਾਂ, ਸਾਰੀ ਦਿਹਾੜੀ ਬੱਸ ਹੋ ਜਾਂਦੀ ਆ। ਇੱਕ ਦਿਨ ਕੰਮ ਲਾ ਲਏ, ਚਾਰ ਦਿਨ ਫਿਰ ਵਿਹਲੀ।
ਹਾਂ,
ਨਾ ਸਰਕਾਰ ਸੁਣ ਰਹੀ ਆ, ਨਾ ਕੋਈ ਐਮ ਐਲ ਏ ਵਗੈਰਾ, ਕੁਛ ਨਹੀਂ ਸੁਣਦਾ ਯਾਰ, ਵੋਟਾਂ ਲੈ ਕੇ ਤੁਰ ਜਾਂਦੇ ਨੇ।
ਬਿਲਕੁਲ।
ਠੀਕ ਆ, ਆਪਾਂ ਹੱਥ ਬੰਨ੍ਹ ਕੇ ਪਾ ਦਿੰਦੇ ਆ, ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ, ਆਪਾਂ ਇਹ ਵੀ ਆਪਣਾ ਕੋਈ ਕੰਮ ਹੋਊਗਾ, ਪਰ ਉਹ labour ਬਾਰੇ ਤਾਂ ਕੋਈ ਵੀ ਅੱਜ ਤੱਕ ਕਿਸੇ ਨੇ ਸੋਚਿਆ ਹੀ ਨਹੀਂ ਹੈਗਾ। ਹਰੇਕ ਜੀਵ ਸੋਚਦਾ labour ਵਾਲੇ ਦਾ ਜਿੱਥੇ ਵੀ ਆ ਧੱਕੇ ਖਾਂਦੇ ਨੇ, ਕੋਈ ਵੀ ਆ ਕਾਰਡ ਬਣ ਗਿਆ labour chowk ਦਾ ਤਾਂ ਵੀ, ਪ੍ਰਧਾਨ ਬਣ ਗਿਆ ਉਹਨੂੰ ਵੀ ਵਿਚਾਰੇ ਦੀ ਕੋਈ ਉਹ ਸਪੋਰਟ ਨਹੀਂ ਹੈਗੀ। ਠੀਕ ਆ, ਇੱਥੇ ਬਸ ਆ ਗਿਆ ਤਾਂ ਠੀਕ ਆ, ਲੱਗ ਗਈ ਨਹੀਂ ਤਾਂ ਸੱਠਾ ਏ। ਜੇ ਹੁਣ ਪੱਕਾ ਹੋਵੇ ਵੀ ਹਾਂ ਕੰਮ ਮਿਲਣਾ ਚਾਹੀਦਾ ਪ੍ਰੋਪਰ, ਤਾਂ ਗੁਜ਼ਾਰਾ ਵੀ ਹੋਵੇ। ਗੁਜ਼ਾਰਾ ਪੰਜ ਸੌ 'ਚ ਕੀ ਕਰੂਗਾ, ਖਰਚਾ ਆਪਦਾ ਵੀ ਹੈ।
ਟੁੱਟ ਟੁੱਟਵੇਂ ਕੰਮ ਨਾਲ ਤਾਂ ਕੁਛ ਨਹੀਂ ਹੁੰਦਾ।
ਕੋਈ ਨਹੀਂ, ਜੇ ਲਗਾਤਾਰ ਪੈਸੇ ਮਿਲਣੇ ਚਾਹੀਦੇ, ਕੰਮ ਚਾਹੇ ਟੁੱਟਵਾਂ ਹੀ ਹੋਵੇ ਜੀ।
ਹਾਂ,
ਪੈਸਾ ਨਹੀਂ ਮਿਲਦਾ ਮੌਕੇ ਸਿਰ, ਜੇ ਆਪਾਂ ਉਹ ਕਮਾਵਾਂਗੇ, ਆਪਾਂ ਨੂੰ ਮਿਲਿਆ ਨਹੀਂ, ਫਿਰ ਉਹਦਾ ਕੀ ਫਾਇਦਾ ਜੀ? ਫਿਰ ਨਾ ਹੋਇਆ ਵਰਗਾ ਹੀ ਹੈ ਜੀ। ਮਿਹਨਤ ਵੀ ਕਰੀ, ਮਿਹਨਤ ਦਾ ਮੁੱਲ ਵੀ ਨਾ ਮਿਲਿਆ ਜੀ।
ਬਿਲਕੁਲ।
ਹਾਂਜੀ, ਇਹ ਚੀਜ਼ ਆ ਸਾਡੀ ਤਾਂ ਬੇਨਤੀ ਆ ਵੀ ਇਹ ਹੋਣਾ ਚਾਹੀਦਾ ਸਰਕਾਰਾਂ ਅੱਗੇ ਅਪੀਲ ਆ, ਰਿਪੋਰਟਰਾਂ ਅੱਗੇ ਵੀ ਆ ਭਰਾ।
ਨਹੀਂ ਨਹੀਂ, ਸਹਿਮਤ ਹਾਂ। ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦਿਹਾੜੀ ਕਰਦਿਆਂ ਨੂੰ?
ਮੈਨੂੰ ਤਾਂ ਉਮਰ ਤਾਂ ਸੱਤਰ ਸਾਲ ਦੀ ਹੋ ਗਈ ਜੀ, ਘੱਟੋ ਘੱਟ ਪੰਜਾਹ ਸਾਲ ਹੋ ਗਏ ਜੀ ਮੈਨੂੰ ਕਰਦੇ ਨੂੰ।
ਕੰਮ ਕਰਦਿਆਂ ਕੁਛ ਬਣਾ ਲਿਆ?
ਹਾਂਜੀ। ਬਸ ਬਣਨਾ ਕਿ ਰੋਟੀ ਚੱਲਦੀ ਹੈ ਜੀ।
ਆਈ ਚਲਾਈ ਆ। ਮਜ਼ਦੂਰੀ ਕਰਕੇ ਬੰਦਾ ਘਰ-ਬਾਰ ਪਾ ਸਕਦਾ?
ਨਾ ਜੀ, ਨਹੀਂ।
ਮਨ ਉਦਾਸ ਹੁੰਦਾ?
ਬਹੁਤ ਜੀ, ਕਿਆ ਕਰੀਏ ਜੀ, ਅੱਖਾਂ 'ਤੇ ਵੀ ਘੱਟ ਦਿੰਦਾ। ਕੀ ਕਰੀਏ ਹੁਣ, ਬੜਾ ਔਖਾ ਆਇਆ ਜੀ ਸਾਈਕਲ 'ਤੇ।
ਸਾਈਕਲ ਤੇ ਆਏ ਆ। ਪੰਜਾਹ ਸਾਲਾਂ 'ਚ ਸਾਧਨ ਵੀ ਨਹੀਂ ਲਿਆ ਗਿਆ।
ਨਾ ਜੀ, ਆਹ ਸਾਈਕਲ ਟੁੱਟਿਆ ਜੀ, ਦੇਖ ਲਈ ਖੜ੍ਹਾ।
ਸ਼ੌਂਕ ਤਾਂ ਕਿਹੜੇ ਪੂਰੇ ਕਰ ਸਕਦਾ ਬੰਦਾ?
ਸ਼ੌਂਕ ਕਿਹੜਾ ਜੀ, ਮੈਂ ਤੁਹਾਨੂੰ ਦੱਸਿਆ ਜੀ, ਰੋਟੀ ਵੀ ਨਹੀਂ ਚੱਲਦੀ ਜੀ ਪੂਰੀ। ਸ਼ੌਂਕ ਕਿਹੜੇ ਕਰ ਲੂਗਾ ਪੂਰੇ ਜੀ? ਹੁਣ ਦੇਖ ਦੇਖ ਕੇ ਅੱਖਾਂ 'ਤੇ ਘੱਟ ਦਿੰਦਾ, ਦੇਖ ਦੇਖ ਕੇ ਆਏ ਆ, ਬੜਾ ਔਖਾ। ਇੱਥੇ ਨਿਗਾਹ ਘੱਟ ਗਈ, ਕੀ ਕਰੀਏ ਜੀ।
ਨਿਗਾਹ ਨਿਗਾਹ ਘਟ ਗਈ। ਕਿਤੇ ਦੋ ਸੌ, ਚਾਰ ਸੌ, ਪੰਜ ਸੌ ਘਰੇ ਪੈਸਾ ਲੈ ਕੇ ਜਾਣਾ,
ਉਹ ਵੀ ਜੇ ਉਹ ਵੀ ਜਿਹੜਾ ਪੰਜ ਸੌ ਦਾ ਕੰਮ ਆ ਜੀ, ਅਗਲਾ ਕਹੂਗਾ ਸੌ ਰੁਪਈਆ ਲੈ ਲਾ, ਦੋ ਸੌ ਲੈ ਲਾ।
ਉਹਦੇ 'ਚ ਹੀ ਵੱਧ ਘੱਟ
ਉਹਦੇ ਵੀ ਘਟਾਉਂਦੇ ਨੇ ਵੀ ਸੌ ਦੋ ਸੌ ਰੁਪਈਆ ਲੈ ਲਾ, ਪੰਜ ਸੌ ਦਾ ਕੰਮ ਆ, ਦੋ ਸੌ ਰੁਪਈਆ, ਡੇਢ ਦੋ ਸੌ ਰੁਪਈਆ ਮਸੋਂ ਉਹ ਕਰਦੇ ਨੇ। ਅਗਲਾ ਕਹਿੰਦਾ ਭੁੱਖੇ ਮਰਦਾ ਜਾਊਗਾ ਜੀ।
ਜਾਊਗਾ ਤੇ ਜਾਣਾ ਵੀ ਪੈਂਦਾ।
ਜਾਣਾ ਪੈਂਦਾ ਜੀ, ਕੀ ਕਰੀਏ ਹੁਣ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ labour ਕਰਦਿਆਂ ਨੂੰ ਜੀ?
ਕਰੀਬ ਹੋ ਹੀ ਗਏ ਦੋ ਤਿੰਨ ਸਾਲ, ਦੋ ਤਿੰਨ ਸਾਲ ਹੋ ਹੀ ਗਏ ਆ।
ਹਾਂਜੀ, ਕਿਵੇਂ ਗੁਜ਼ਾਰਾ ਸੋਹਣਾ ਚੱਲੀ ਜਾਂਦਾ?
ਕਿੱਥੇ ਗੁਜ਼ਾਰਾ, ਕੰਮ ਹੀ ਨਹੀਂ ਮਿਲਦਾ। ਬੈਠੇ ਸਵੇਰੇ ਸ਼ਾਮ ਨੂੰ ਮੁੜ ਜਾਈਦਾ ਵਾ। ਵੱਡੀ ਉਮਰ ਵਾਲੇ ਨੂੰ ਉਹ ਨਹੀਂ ਖੜਦਾ, ਅਗਲਾ ਕਾਲੀ ਦਾੜੀ ਪਾੜਦਾ।
ਅੱਛਾ, ਇਹ ਮਸਲਾ
ਹਾਂ, ਅਗਲਾ ਕਹਿੰਦਾ ਯਾਰ ਜਵਾਨ ਮੁੰਡਾ ਚਾਹੀਦਾ। ਬੁੱਢੇ ਬੰਦੇ ਨੂੰ ਕੌਣ ਖੜਦਾ?
ਤੇ ਸਾਰਾ ਦਿਨ ਵਿਹਲੇ ਬਹਿ ਕੇ ਮੁੜ ਜਾਂਦੇ ਫਿਰ,
ਮੁੜ ਜਾਂਦੇ ਕਈ ਵਾਰ।
ਤੇ ਫਿਰ ਘਰ ਦਾ ਗੁਜ਼ਾਰਾ
ਘਰ ਦਾ ਗੁਜ਼ਾਰਾ ਮਹਾਰਾਜ ਦਾ ਆਸਰੇ ਹੀ ਆ।
ਬਸ, ਕੋਈ ਭਵਿੱਖ ਨਹੀਂ ਅੱਗੇ।
ਵੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਹੁਣ ਕੀ ਕਰੀਏ, ਧੱਕੇ ਨਾਲ ਤਾਂ ਕਿਸੇ ਨਾਲ ਕਰ ਨਹੀਂ ਸਕਦੇ।